ਸ਼ਰਾਬ ਪੀਤੀ।
ਹਾਂ ਵੇ ਹੌਲੀ ਚਲਾ ਲਾ ਭਰਾਵਾ, ਤੂੰ ਮਾਰੂੰਗਾ ਕਿਸੇ ਨੂੰ।
ਜਾ ਚੱਲ ਜਾ, ਫੜਾ ਪੈਸੇ ਉਹਨੂੰ, ਜਾ। ਚੱਲ ਕੋਈ ਨਹੀਂ।
ਭਰਾਵਾ, ਸਾਈਡ ਨੂੰ ਹੋ ਜਾ, ਹੋਣਾ ਤੁਹਾਡੇ ਨੰਨੂ ਐ ਨੂੰ ਹੋ ਜਾ। ਆ ਭਰਾਵਾ, ਹੁਣ ਧਿਆਨ ਨਾਲ ਚਲਾਈ, ਹੁਣ ਨਾ ਨੁਕਸਾਨ ਕਰਦੀ ਕਿਸੇ ਦਾ। ਹਾਂ।
ਆ ਵੱਜਾ ਤੇ ਭਾਜੀ, ਆ ਓਵਰਟੇਕ ਕਰਦਾ ਸੀ, ਆ ਵੱਜੀ ਆ। ਗੱਡੀ ਮੋੜਤੀ ਨਹੀਂ, ਧੱਕ ਦੇਣਾ ਹੀ ਕੰਮ। ਗੱਡੀ ਵੀ ਖਿੱਲਰ ਗਈ ਤੇ ਬਚਾਅ ਹੋ ਗਿਆ ਰਾਤੀ। ਆ ਦੇਖੋ, ਵਿੱਚ ਬੈਠੇ ਹੀ ਆਪਣੇ ਪਰਿਵਾਰ ਸੀਗਾ ਤੇ ਟਰੱਕ ਵਾਲੇ ਨੇ ਡਰਿੰਕ ਕੀਤੀ ਹੋਈ ਸੀ ਤੇ ਉਹਨੇ ਟਰੱਕ ਲਿਆ ਕੇ ਵਿੱਚ ਮਾਰਿਆ ਗੱਡੀ ਦੇ। ਫੋਨ ਫਾਨ ਸਾਰਾ ਕੁਝ ਖਿੱਲਰ ਗਿਆ, ਫੋਨ ਵੀ ਡਿੱਗ ਗਿਆ ਗੱਡੀ ਤੋਂ, ਖਿੱਲਰ ਗਿਆ। ਪਤਾ ਨਹੀਂ ਕਿਹੜਾ। ਦੋ ਦੋ ਚੀਜ਼ਾਂ ਘਰੇ ਆਉਂਦੀਆਂ ਤੇ ਦੋ ਖਿੱਲਰ ਜਾਂਦੀਆਂ, ਦੋ ਆਈਆਂ ਤੇ ਦੋ ਗਈਆਂ। ਆ ਫੋਨ ਯਾਰ, ਫੋਨ ਗੱਲ ਹੋਈ ਇਦਾਂ ਵੀ ਫੋਨ ਹੈ ਨਾ, ਆਪਾਂ ਜਦੋਂ ਇਹ ਗੱਡੀ 'ਚ ਉਤਰੇ ਆ ਤੇ ਫੋਨ ਆ ਨਾ, ਐਕਸੀਡੈਂਟ ਹੋਣ ਤੋਂ ਬਾਅਦ ਫੋਨ ਸੀਗਾ ਤੇ ਪਿਆ ਆਪਣੇ ਜਿੱਦਾਂ ਮਤਲਬ ਬੈਠਿਆਂ ਦੇ ਉੱਤੇ ਕੋਲ ਪਿਆ ਸੀ ਤੇ ਉਹ ਗੱਡੀ 'ਚ ਦੇਖਿਆ ਨਹੀਂ, ਉਤਰੇ ਫੋਨ ਦੇ ਉੱਤੇ ਟਾਇਰ ਸਿੱਧਾ ਹੀ ਚਾਂਹ ਚੜ ਗਈ, ਫੋਨ ਚਿੱਬਾ ਹੋ ਗਿਆ, ਸਾਰੇ ਖਿੱਲਰ ਗਿਆ। ਕੀ ਹੋਇਆ? ਇੱਧਰ ਆ ਓਏ, ਇੱਧਰ ਆ। ਹਾਂ ਤੇ ਇੱਦਾਂ ਕਰਨ ਦਿਆ। ਹਾਏ ਰੱਬਾ।
ਉਹਨਾਂ ਨੇ ਭਾਂਬੜੂ ਜਿਹਾ ਪਤਾ ਨਹੀਂ ਕਿੱਥੋਂ ਲੈ ਕੇ ਦੇ।
ਆ ਕਿੱਥੋਂ ਲਿਆ ਕੇ ਦੇਤਾ ਇਹਨੂੰ? ਇਹ ਬਾਬੇ ਦੇ ਆਪ ਭਜਾਉਂਦਾ ਹੋਣਾ ਉੱਥੇ ਹਨਾ, ਇਹਨੇ ਆਪਣੇ ਭਜਾਉਣ ਨੂੰ ਲੈ ਆਣਾ, ਕੱਪ ਪਾਉਂਦੇ ਉਹਨੇ।
ਹੁਣ ਇਹਨੇ ਕਹਿੰਦਾ ਹੋਣਾ ਕਿ ਇੱਥੇ ਕੋਈ ਫਾਇਦਾ ਤਾਂ ਹੈ ਨਹੀਂ। ਮੈਂ ਅੱਜ ਮੌਸਮ ਕਿੱਦਾਂ ਦਾ ਹੈ ਵੇਖੋ।
ਆ ਇਹਨੂੰ ਕਿੱਥੋਂ ਲਿਆ ਕੇ ਫੜਾਤਾ ਤੂੰ?
ਨਹੀਂ, ਇਹਦੇ ਲਈ ਲਿਆਂਦਾ ਸੀ।
ਮੈਂ ਘਰ ਆਪ ਚਲਾਉਂਦਾ ਸੀ ਉੱਥੇ।
ਮੈਂ ਉੱਥੇ ਕੀ ਚਲਾਉਣਾ ਇਹ?
ਹੈਂ।
ਬੈਂਡ ਬਾਜੇ ਵਾਲਾ।
ਲੋ ਜੀ, ਸੌਰਵ ਆ ਗਿਆ ਰਾਤੀ। ਸੌਰਵ ਨੂੰ ਲੈਣ ਗਏ, ਐਕਸੀਡੈਂਟ ਹੋ ਗਿਆ, ਸਾਰੀ ਗੱਡੀ ਖਿੱਲਰ ਗਈ। ਆਹ ਦੇਖੋ, ਦਿਖਾਈਏ ਤੁਹਾਨੂੰ। ਸੌਰਵ ਨੂੰ ਲੈਣ ਗਏ, ਐਕਸੀਡੈਂਟ ਹੋ ਗਿਆ। ਸੌਰਵ, ਉਹ ਬਾਬਾ ਦੇਖਿਆ ਕਿੰਨਾ ਤੇਜ਼ ਸੀ ਟਰੱਕ, ਮਹਿੰਗਾ ਹੀ ਪਿਆ। ਮੈਂ ਕਹਿੰਦਾ ਦੇਖਿਆ, ਸੌਰਵ ਨੇ ਉਹਦੀ ਚਾਬੀ ਕੱਢ ਲਈ ਯਾਰ, ਇਹਨੇ ਚਾਬੀ ਕੱਢ ਲਈ ਉਹਦੀ।
ਇਹਨੇ ਪਤਾ ਕੀ ਕੀਤਾ ਹੈ ਮੰਮੀ? ਇੱਧਰ ਇਹਨੇ ਪਤਾ ਕੀ ਕੀਤਾ? ਟਰੱਕ ਵਾਲਾ ਏਦਾਂ ਖੜਾ।
ਇਹ ਚੜ ਗਿਆ ਥੱਲੇ ਆ। ਭੈਣ ਚੋ, ਉਤਰਦਾ ਤਾਂ ਨਹੀਂ, ਉਤਰਦਾ ਤਾਂ ਨਹੀਂ ਥੱਲੇ, ਥੱਲੇ ਆਉਂਦਾ ਤਾਂ ਨਹੀਂ ਕਹਿੰਦਾ।
ਇਹਦਾ ਹੱਥ ਉੱਪੜ ਗਿਆ ਉੱਥੇ ਤੱਕ। ਮਾਰਿਆ ਹੱਥ ਵੀ ਇਹਨੇ ਉਹਦੇ।
ਇਹਨੇ ਛੱਡੀ ਉਹਦੇ, ਇਹਨੇ ਕਹਿੰਦਾ ਜੇ ਸਾਨੂੰ ਕੁਝ ਹੋ ਜਾ।
ਕਹਿੰਦਾ ਜੇ ਸਾਡੇ
ਤੂੰ ਹਿਸਾਬ ਲਾ ਮੰਮੀ ਕਿ ਗੱਡੀ ਜਿਹੜੇ ਹਿਸਾਬ ਨਾਲ ਉਹਨੇ ਸ਼ੀਸ਼ਾ ਲਾਹ ਕੇ ਨਾਲ ਹੀ ਲੈ ਗਿਆ।
ਨਾਲ ਹੀ ਲੈ ਗਿਆ, ਪਤਾ ਨਹੀਂ ਕਿੱਥੇ। ਮਨਵੀਰ।
ਭੱਜ ਗਿਆ ਉਹ ਤਾਂ ਮੈਂ ਰੋਕਿਆ। ਨਾ ਕਰ ਪੁੱਤ।
ਅੱਗੇ ਵੀ ਇੱਕ ਵਾਰੀ ਬੰਦਾ
ਭੱਜ ਗਿਆ ਭਰਾਵਾ। ਆਪਣੇ ਨਾਲ ਕਿੰਨੇ ਚਾਂਸ ਹੁੰਦੇ ਆ, ਦੇਖਿਆ ਇਹ ਚੀਜ਼ ਦੇ ਵੀ ਆਪਾਂ ਆਪਣੀ ਸਾਈਡ ਹੋਈਦਾ, ਸਾਡੇ ਵੱਲ ਹੀ ਆਉਂਦੇ ਲੋਕੀ।
ਪਤਾ ਨਹੀਂ ਕਾਹਤੇ।
ਆਪਾਂ ਆਪਣੀ ਸਾਈਡ ਸਹੀ ਸੀਗੇ।
ਮੈਂ ਤਾਂ ਗੱਡੀ ਲਾਤੀ ਜਮਾਂ ਹੀ ਥੱਲੇ।
ਸਾਈਡ ਲੈ ਗਿਆ ਅਸੀਂ ਤਾਂ ਥੱਲੇ ਲਾਤੀ ਸੀਗੀ।
ਮੈਂ ਚੜ ਗਿਆ ਵਾ ਗੱਡੀ 'ਚ, ਮੈਂ ਕਿਹਾ ਲਾ ਦੇ ਚਾਬੀ, ਮੈਂ ਕਿਹਾ ਚਾਬੀ ਫੜਾ ਦੇ, ਮੈਂ ਕਿਹਾ ਹਾਂ।
ਇਹਨੇ ਉਹਦੀ ਚਾਬੀ ਵੀ ਕੱਢ ਲਈ। ਉਹ ਦੂਜਾ ਭੱਜ ਗਿਆ। ਉਹ ਦੂਜੇ ਨੂੰ ਮੈਂ ਅੰਦਰ ਟਰੱਕ ਤੇ ਵੜ ਕੇ, ਪਹਿਲੀ ਵਾਰੀ ਟਰੱਕ 'ਚ ਵੜਿਆ ਮੈਨੂੰ।
ਉਹ ਵਿਚਾਰਾ ਦਾਲ ਦਾ ਨਿਕਲ ਕੇ ਹੋ ਗਿਆ।
ਉਹ ਮੈਂ ਪਹਿਲੀ ਵਾਰੀ ਟਰੱਕ 'ਚ ਵੜਿਆ, ਮੈਨੂੰ ਪਤਾ ਨਹੀਂ ਲੱਗੇ ਕੁਝ ਅੰਦਰ ਹੈ ਕੀ ਆ। ਅੰਦਰੋਂ ਡੱਕ ਦਾ ਘਰ ਨਹੀਂ ਹੁੰਦਾ।
ਮੈਨੂੰ ਪਤਾ ਕੀ ਲੱਗਾ, ਮੈਂ ਕਿਹਾ ਕਿਤੇ ਅਗਲੇ ਤੋਂ ਕੋਈ ਗੋਲੀ ਗੋਲੀ ਨਾ ਹੋਵੇ।
ਲੋ ਮਾਂ ਨੀ ਗੋਲੀ ਆ, ਉਹਦੇ ਨਾਲ ਮਾਰ।
ਮੈਨੂੰ ਡਰ ਲੱਗੇ ਹੈ।
ਕਿੰਨੇ ਮੁੰਡੇ ਪਤਾ ਕਿੰਨੇ ਨਾਲ ਆ ਗਏ ਸੀ ਮੇਰੇ?
ਅੱਗੇ ਆਪਣੀ ਗੱਡੀ ਖੜੀ, ਉਹ ਟਰੱਕ ਵਾਲੇ ਨੂੰ ਮੈਂ ਏਦਾਂ ਏਦਾਂ ਰੋਕਿਆ।
ਤੂੰ ਚਾਬੀ ਕੱਢ ਲਈ।
ਮੈਂ ਚਾਬੀ ਕੱਢ ਦੇ, ਮੈਂ ਕਿਹਾ ਮੈਂ ਜਾਣ ਨਹੀਂ ਦੇਣਾ, ਮੈਂ ਕਿਹਾ ਇਹਨੂੰ ਬੰਦ ਕਰ ਦੇ ਇੱਥੇ, ਮੈਂ ਕਿਹਾ
ਉਹ ਇੰਨਾ ਨਹੀਂ ਪਤਾ ਕਿ ਆਪਣਾ ਹੀ ਟਰੱਕ ਸੀਗਾ।
ਟਰੱਕ 'ਚ ਜਿੰਨੇ ਮੁੰਡੇ ਸਾਰੇ ਕਿੰਗਰੇ ਦੇ।
ਆਪਣੇ ਸਾਰੇ ਆਪਣੇ ਕਿੰਗਰੇ ਦੇ ਸਾਰੇ, ਕੁੜੀਆਂ ਸਾਰੀਆਂ ਹੀ ਉੱਥੇ ਬੋਲਣ ਲੱਗ
ਕਹਿੰਦੇ ਕਿ ਕੁੜੀਆਂ ਭਰਾਵਾ ਕਹਿੰਦੀਆਂ ਥੱਲੇ ਆਉਂਦਾ, ਕਹਿੰਦੇ ਤਾਂ ਲਾਈਏ ਤੈਨੂੰ ਥੱਲੇ, ਲਾਈਏ ਤੈਨੂੰ ਥੱਲੇ ਆ।
ਲਾਈਏ ਤੈਨੂੰ ਆਹ ਵੇਲਾ ਗੱਡੀਆਂ ਨੇ ਚੰਗੀਆਂ ਹੀ।
ਕਿੰਗਰੇ ਦੇ
ਸਾਰੇ ਸਾਰੇ ਕਿੰਗਰੇ।
ਮੈਂ ਕਿਹਾ ਤੈਨੂੰ ਮੈਂ ਇੰਨਾ ਜਾਣ ਨਹੀਂ ਦੇਣਾ, ਮੈਂ ਕਿਹਾ ਤੇਰਾ ਮੋਹਰ ਨਾਲ ਸ਼ੀਸ਼ਾ ਭੰਨ ਦੇਣਾ, ਮੈਂ ਕਿਹਾ ਗੱਡੀ ਮੈਂ ਕਿਹਾ
ਕੁੜੀਆਂ ਕਹਿੰਦੀਆਂ ਕਿੰਗਰੇ ਦੀਆਂ, ਕਹਿੰਦੀ ਥੱਲੇ ਆਉਂਦਾ ਕਿ ਚੱਪਲ ਲਾਈਏ।
ਉਹ ਉਹਨਾਂ ਨੇ ਬੜੀ ਕਲਾਸ ਲਾਈ ਕੁੜੀਆਂ ਨੇ।
ਹਾਏ।
ਬਾਬੇ ਹੋਏ।
ਆਹ ਬਾਬੇ ਦੇ।
ਉਹਨੇ ਦਾਰੂ ਵੀ ਬੜੀ ਪੀਤੀ ਸੀ।
ਇਹਦਾ ਮਾਲਕ ਰਸਤੇ 'ਚ ਇੱਥੇ ਹੀ ਹੋਇਆ ਆਦਮਪੁਰ।
ਉਹਨੇ ਦਾਰੂ ਵੀ ਬਹੁਤ ਪੀਤੀ ਸੀ ਟਰੱਕ ਵਾਲੇ ਨੇ।
ਇੱਥੇ ਆਪਣਾ ਅਜੇ
ਟਰੱਕ ਵਾਲੇ ਨੇ ਦਾਰੂ ਵੀ ਬਹੁਤ ਪੀਤੀ ਸੀ, ਪੂਰਾ ਹੀ ਸੈੱਟ ਡਿੱਗਣੀ ਦਿਆ ਸੀ।
ਨਹੀਂ, ਆਦਮਪੁਰ ਹੋਇਆ।
ਨਹੀਂ ਯਾਰ, ਜਿੱਥੇ ਨਾਕਾ ਲੱਗਾ ਸੀ ਉਦਣ।
ਆਦਮਪੁਰ ਨਹੀਂ ਹੋਇਆ, ਉਹ ਤੋਂ ਡਿੰਗਰੀਆਂ।
ਡਿੰਗਰੀ।
ਅੱਛਾ, ਡੀਂਗਰੀਆਂ।
ਟਰੱਕ ਪਤਾ ਕਿੱਡਾ ਵੱਡਾ ਸੀ, ਪੂਰਾ ਰੋਡ ਮੱਲਿਆ ਸੀ ਉਹਨੇ।
ਸਾਡੀ ਆ ਜਿਹੜੀ ਗੱਡੀ ਹੈ ਨਾ, ਇਹਦੇ ਸਲਿੱਪ ਏਦਾਂ ਕਰਦੀ ਗਈ, ਏਦਾਂ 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 ਕਰਦੀ ਗਈ ਗੱਡੀ।
ਆਹੋ, ਚੁੱਪ ਤੇ।
ਪੂਰੀ ਗੱਡੀ ਘੁੰਮ ਗਈ ਸਾਰੀ।
ਹਾਂ, ਗੱਡੀ ਮੁੜ ਗਈ ਸਾਰੀ।
ਪਹਿਲਾਂ ਕਿੰਨੀ ਵਾਰੀ ਬਚਾਇਆ ਤੁਹਾਨੂੰ।
ਗੱਜੀ ਨਾਨੀ, ਗੱਜੀ ਨਾਨੀ।
ਦੇਖ ਲਾ, ਬਾਬੇ ਦੀ ਮਿਹਰ ਆ ਹੱਥ ਸਿਰ ਤੇ। ਜਿਹੜਾ ਹੁੰਦਾ ਨਾ ਕਰੋੜਾਂ ਦਾ ਨੁਕਸਾਨ, ਤੇ ਜਿਹੜਾ ਕਰੋੜਾਂ ਦਾ ਚੱਲ ਬਚਾ ਤਾਂ ਹੋ ਗਿਆ ਨਾ।
ਮੇਰੇ ਇੱਥੇ ਲੱਗੀ ਆ।
ਮੇਰਾ ਫੋਨ ਟੁੱਟ ਗਿਆ, ਥੱਲੇ ਡਿੱਗ ਗਿਆ ਉਤਰਨ ਲੱਗੇ ਉਹ ਸਾਰਾ ਹੀ। 25,000 ਰੁਪਏ ਦਾ, 20,000 ਦਾ ਫੋਲਡਰ ਆ ਤੇ 5000 ਦਾ ਗਲਾਸ ਆ।
ਮੈਂ ਤਾਂ ਪਹਿਲਾਂ ਇਹਦੇ ਵੱਲ ਹੀ ਧਿਆਨ ਗਿਆ ਮੇਰਾ, ਮੈਂ
25,000 ਚ ਫੋਨ ਤੇ ਲੱਗਣਾ ਤੇ 6500 ਦਾ ਸ਼ੀਸ਼ਾ ਗੱਡੀ ਦਾ, 40,000 ਦਾ ਨੁਕਸਾਨ ਹੋ ਗਿਆ।
ਮੁੰਡੇ ਨੂੰ ਮੈਂ ਪੁੱਛ
ਕੀ ਪਤਾ ਕਿੰਨਾ ਹੋਣਾ ਸੀ, ਰੱਬ ਨੇ ਘੱਟ ਚ ਸਾਰਤਾ।
ਘਾਟੇ 'ਚ ਸਾਰਤਾ ਹਜੇ।
ਇਹ ਭਰਾਵਾ ਘਾਟਾ ਹੀ ਕਹੋ, ਜਿਹਨੂੰ ਜਿਹੜੀ ਚੀਜ਼ ਹੋਊਗੀ ਉਹਨੂੰ ਘਾਟੇ 'ਚ ਕਹੋ, ਸਹੀ ਕਿ ਨਹੀਂ? ਜਿਹੜੇ ਹਿਸਾਬ ਨਾਲ ਹੋਣਾ ਸੀ ਨਾ, ਉਹ ਚੀਜ਼ ਰੱਬ ਨੇ ਬਹੁਤ ਬਚਾ ਲਈ।
ਟੈਨਸ਼ਨ ਪਈ ਆ ਵੀ ਕਰਾਂਗੇ ਕੀ ਆਪਾਂ।
ਸ਼ੀਸ਼ਾ ਹੀ ਬੜਾ ਮਹਿੰਗਾ ਦੱਸਿਆ ਈ, ਉਹ 7-800 ਦਾ ਹੋਣਾ।
6500 ਦਾ, ਮੈਂ ਕਿਹਾ 700 ਦਾ ਨਾ
ਮੈਂ ਕੀ
ਹਾਂ, ਮੈਂ ਕਿਹਾ 700।
ਪੀਤੀ ਬਹੁਤ ਸੀ ਉਹਨੇ ਯਾਰ, ਦਾਰੂ ਬਹੁਤ ਪੀਤੀ ਉਹ ਸੀ ਉਹਨੇ।
ਹਾਂ, ਮੈਂ ਕਿਹਾ ਤੇ ਤੂੰ ਦਾਰੂ ਪੀਣ ਨੂੰ ਪੈਸੇ ਹੈਗੇ, ਮੈਂ ਕਿਹਾ ਤੂੰ ਦਾਰੂ ਪੀ ਕੇ ਝਾੜ ਦਿਆ, ਮੈਂ ਕਿਹਾ ਉਦਾਂ ਤੇ
ਇਹ ਆਪਾਂ ਬਾਬਾ ਜੀ ਦੇ ਚਾੜਨੇ ਪੈਸੇ, ਠੀਕ ਆ?
ਹੈਗਾ 6500 ਦਾ,
ਸ਼ੀਸ਼ਾ ਕਿੰਨੇ ਦਾ ਪਿਆ? ਫੇਰ ਇੰਨੇ ਨੂੰ ਕੀ ਕਰਨਾ ਸੀ ਹਨਾ?
6500 ਦਾ ਸ਼ੀਸ਼ਾ। ਗੱਲ ਇਹ ਸੀ ਨਾ,
ਪੈਸੇ ਮਾਤਾ ਨੂੰ ਫੜਾਓ,
ਜੇ ਤਾਂ ਹੁੰਦਾ
ਪਤਾ ਗੱਲ ਕੀ, ਜੇ ਉਹ ਰੁਕ ਜਾਂਦਾ ਨਾ ਫੇਰ ਨਹੀਂ ਸੀ ਕੋਈ ਗੱਲ ਹੋਣੀ, ਜੇ
ਮੰਮਾ ਨੂੰ ਫੜਾ ਦੇ, ਮੰਮਾ ਨੂੰ ਫੜਾ ਦੋ।
ਜੇ ਤਾਂ ਹੁੰਦਾ ਮਾਲਕ, ਜੇ ਤਾਂ ਹੁੰਦਾ ਗੱਡੀ ਦਾ ਮਾਲਕ, ਫੇਰ ਤਾਂ ਨਹੀਂ ਮੈਂ ਜਾਣ ਦੇਣਾ ਸੀ।
ਰੁਕ ਜਾਂਦਾ।
ਮੈਂ ਤਾਂ ਭਈਏ ਕਰਕੇ ਛੱਡਿਆ।
ਹਾਂ, ਮੈਂ ਤੈਨੂੰ ਮੈਂ
ਇਹ ਤਾਂ ਕਹਿਣ ਇਹਨੇ ਚਾਬੀ ਚਾਬੀ ਹੈਂ।
ਮਾਰਾ ਗੱਡੀ 'ਚ ਥੱਲੇ ਲਾਉਣ ਨੂੰ ਫਿਰਦਾ ਸੀ, ਮੈਂ ਕਿਹਾ ਆਈ ਜਾਵੇ, ਥੱਲੇ ਨਹੀਂ ਉਤਰਿਆ, ਉਹ ਤਾਂ ਵਿਚਾਰਾ ਨੂੰ ਪਤਾ ਹੀ ਸਰਵਿਸ ਲਾਉਣੀ ਇਹਨਾਂ ਨੇ।
ਉਹਨੂੰ ਪਤਾ ਹੀ ਸਾਰੇ ਇਕੱਠੇ ਹੋ ਗਏ ਆ।
ਪਰ ਬੱਬਾ ਏਦਾਂ ਚਾਹੀਦਾ ਨਹੀਂ। ਤੂੰ ਦਾਰੂ ਪੀਤੀ ਆ, ਤੂੰ ਸਾਈਡ ਤੇ ਬਹਿ ਕੇ ਆਰਾਮ ਕਰਕੇ। ਸਾਰੇ ਮੁੰਡੇ ਕੀ ਕਹਿੰਦੇ ਸੀ ਉਹਨੂੰ?
ਨਾ
ਕਹਿੰਦੇ ਤੂੰ ਆਰਾਮ ਕਰ,
ਤੂੰ ਕਹਿੰਦੇ ਉੱਥੇ ਪੈਟਰੋਲ ਪੰਪ ਤੇ ਗੱਡੀ ਲਾ, ਤੂੰ ਉੱਥੇ ਆਰਾਮ ਕਰ ਜਾਗੇ।
ਹਾਂ 2 ਘੰਟੇ ਉੱਤਰ, ਜੇ ਉਤਰੂੰਗੀ ਤਾਂ ਤੈਨੂੰ ਤੁਰੀ ਅਗਲੇ।
ਮੋਰੇ ਆਪਾਂ ਨੂੰ ਪਤਾ ਹੀ ਕੀ ਕਹਿੰਦਾ ਸੀ ਜਦੋਂ ਕਹਿੰਦੇ ਆਪਾਂ ਮੋਰੇ ਵੀ ਮੁਲਾਜ਼ਮ ਖੜੇ, ਮੈਂ ਫਿਰ ਕੀ ਮੁਲਾਜ਼ਮਾਂ ਦੇ ਕੋਲ ਜਾ ਕੇ ਕਹਿੰਦਾ ਮਿਲਦੇ,
ਕਹਿੰਦਾ ਉੱਥੇ ਜਾ ਕੇ, ਆਹੋ ਆਹੋ, ਉਦੋਂ ਮੈਨੂੰ ਗੁੱਸਾ ਚੜਿਆ ਸੀ ਜਦੋਂ
ਕੀ ਕਹਿੰਦਾ ਸੀ?
ਕਹਿੰਦਾ ਮੁਲਾਜ਼ਮਾਂ ਦੇ ਕੋਲ ਜਾ ਕੇ ਕਹਿੰਦਾ ਆਪਾਂ ਮਿਲਦੇ ਆ।
ਕਹਿੰਦਾ ਸੀਗਾ ਮੁਲਾਜ਼ਮ ਖੜੇ ਆ, ਕਹਿੰਦਾ ਫਿਰ ਉੱਥੇ ਰੋਕਦਾ ਤਾਂ।
ਗੱਡੀ।
ਅੱਛਾ।
ਹਾਂ।
ਫਿਰ ਛੱਡਣੀਆਂ ਸੀ, ਫਿਰ ਤਾਂ ਗਲਤੀ ਕਰ ਲਈ ਫਿਰ ਆਪਾਂ ਬਹੁਤ ਵੱਡੀ।
ਕਹਿੰਦਾ ਸੀ।
ਮੈਂ ਤਾਂ ਹੀ ਫਿਰ ਮੈਂ ਦਿਵਾਲੇ ਹੋਇਆ ਉਹਦੇ।
ਨਹੀਂ ਨਹੀਂ, ਵਧੀਆ ਕੀਤਾ ਫਿਰ ਤਾਂ। ਨਹੀਂ ਨਹੀਂ ਨਹੀਂ, ਸਹੀ ਆ, ਸਹੀ ਆ।
ਨਹੀਂ ਨਹੀਂ, ਕਹਿੰਦਾ ਅੱਗੇ ਤੁਸੀਂ ਕਿਹਾ ਨੀ ਵੀ ਅੱਗੇ ਨਾਕੇ ਵਾਲੇ ਲੱਗੇ ਖੜੇ ਹੋਏ ਆ।
ਅੱਛਾ, ਏਦਾਂ ਕਹਿੰਦਾ ਹੈਗਾ ਮੋਰਿਓ? ਮੈਂ ਤਾਂ ਉਧਰਲੀ ਸਾਈਡ ਖੜਾ ਸੀ।
ਹਾਂ, ਤੇ ਤੁਸੀਂ ਕਹਿੰਦੇ ਨਾਕੇ ਵਾਲੇ ਅੱਗੇ ਖੜੇ ਹੋਏ ਆ ਵੀ ਅੱਗੇ ਤੈਨੂੰ ਨਹੀਂ ਤਾਂ ਅੱਗੇ ਤੁਝੇ ਅੱਗੇ ਨਾਕਾ ਲੱਗਾ ਹੁੰਦਾ ਤਾਂ।
ਅੱਛਾ, ਮੁੰਡੇ ਕਹਿੰਦੇ ਵੀ ਸੀ, ਕਹਿੰਦੇ ਆ ਜਾ ਫਿਰ ਅੱਗੇ ਚੱਲ, ਚੱਲਦੇ ਲੈ ਕੇ ਚੱਲੋ, ਥਾਣੇ ਲੈ ਕੇ ਚੱਲੋ ਇਹਨੂੰ, ਫੋਨ ਲਾਓ, ਫੋਨ ਲਾਓ।
ਹਾਂ।
ਮੈਂ ਕਿਹਾ ਨਹੀਂ ਯਾਰ ਛੱਡੋ, ਮੈਂ ਕਿਹਾ ਰਹਿਣ ਦੋ। ਮੈਂ ਫੇਰ ਵੀ ਤਰਸ ਕਰ ਗਿਆ, ਪਰ ਕਰਨਾ ਚਾਹੀਦਾ ਨਹੀਂ ਇਹੋ ਜਿਹੇ ਤੇ ਫੇਰ।
ਏਦਾਂ ਕਰਕੇ ਰੌਲਾ ਰੱਪਾ ਹੀ ਉਹਦਾ ਵਿਚਾਰੇ ਦੀ ਬਚ ਗਿਆ ਬਹੁਤ ਕੰਮ।
ਉਹ ਤਿਤਲੀ ਨਾਲ ਖੇਲਦਾ ਉਹਦੇ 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 ਹਾਂ, ਉਹ ਤਿਤਲੀ ਓਏ
ਜੋ ਹੁੰਦਾ ਭਲੇ ਲਈ ਹੁੰਦਾ। ਕੀ ਪਤਾ ਗਾਹ ਕਿੱਡਾ ਵੱਡਾ ਹੋਣਾ ਇਹ ਕੰਮ ਕਿ ਛੋਟੇ ਜਿਹੀ ਨਿਬੜ
ਮੈਂ ਕਹਿੰਨੀ ਆ ਸ਼ੁਕਰ ਕਰ ਆਪਣੇ ਪਰਿਵਾਰ ਦਾ ਬਚਾਅ।
ਓਏ ਉਹ ਤਿਤਲੀ ਫੜਦਾ, ਉਹ ਤਿਤਲੀ ਫੜਦਾ ਉਹਦੇ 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 ਉਹਦੇ। ਉਹ ਮਾਰਨਾ ਦੀ ਔਰ ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ, ਉੱਡ ਗਈ। ਲੈ ਰੱਬ ਕੁਛ ਨਾ ਕੁਛ ਖੇਡਣ ਲਈ ਭੇਜ ਦਿੰਦਾ ਨਿਆਣੇ ਨੂੰ ਨਾ।
ਨੋ।
ਥੱਲੇ ਆਓ ਤੂੰ ਕਾ ਨੰਨੂ ਕਾ ਥੱਲੇ ਆਓ।
ਮੈਨੂੰ ਮੈਨੂੰ
ਦਵਾਈ ਨੀ ਲਈ ਫੇਰ ਬੁਖਾਰ ਦੀ? ਹੈ ਆ ਕੁਛ ਨਹੀਂ ਹੋਇਆ। ਓਏ ਹੋਏ, ਠੰਡਾ ਤੁਹਾਡਾ ਸਰੀਰ, ਇੱਥੋਂ ਪਤਾ ਲੱਗ ਜਾਂਦਾ।
ਆਏ ਹਾਏ।
ਨਹੀਂ, ਦਵਾਈ ਲੈ ਕੇ ਖਾ ਕੇ ਆਏ ਹੋਣੀ।
ਚੱਲ ਉਹ ਤੋਂ ਕੱਟ ਦੇ ਜਿੱਥੋਂ ਕਹਿੰਦੀ ਕੀ ਦੁਖਦਾ, ਇੱਥੇ ਲੋਕਾਂ ਨੇ ਰੋਸਟ ਕਰੀ ਜਾਣ ਚੱਲ।
ਹਾਂਜੀ ਵੀ ਮੰਮਾ ਲੱਗੇ ਆ ਰੋਟੀ ਬਣਾਉਣ ਤੇ ਅਸੀਂ ਬਣਾਈ ਸੀ ਕੱਲ ਗੋਭੀ, ਅੱਜ ਅਸੀਂ ਭੇਂਦੇ ਤੇ ਚਣੇ। ਸੋ ਚਣੇ ਪੈਂਦੇ ਹੋਏ ਆ, ਦੁਪਹਿਰ ਤੱਕ ਹੋ ਜਾਣੇ ਆ।
ਦੁਪਹਿਰ ਤੱਕ ਹੋ ਜਾਣਾ।
ਤੇ ਮੈਂ ਲੱਗੀ ਆਪਣੇ ਬਰਤਨ ਮਾਂਜਣ। ਮਾਂਜਾ ਸੌਰਵ ਭਾਜੀ ਦੇਖਦੇ ਆਪਾਂ ਕੀ ਕਰਦੇ ਆ। ਹਾਂਜੀ
ਆਹ ਰੋਟੀ ਲਾ।
bro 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 bro, क्या हाल चाल है आपका? हमारे व्लॉग में आपका स्वागत है।
ਲੈ, Thank you so much.
Hello, ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
I am not well.
ਕੀ
ਨਹੀਂ ਠੀਕ ਮੈਂ ਯਾਰ।
ਤੇ ਦਵਾਈ ਤਾਂ ਲੈਣ ਗਿਆ ਸੀ ਹੁਣ?
I am not well.
Wow wow
ਹੈ?
I am not well.
Wow wow.
ਸ਼ਹਿਰੀ ਸ਼ਹਿਰੀ ਸ਼ਹਿਰੀ।
ਯਾਰ ਤੂੰ ਸਾਰਾ ਖਰਾਬ ਕਰ
ਸੌਰਵ ਭਾ ਨੇ ਸਾਨੂੰ ਵਧਾਈਆਂ ਨਹੀਂ ਦਿੱਤੀਆਂ ਹੈ। ਸੌਰਵ ਭਾ, ਵਧਾਈਆਂ ਨਹੀਂ ਤੇਰੇ ਦਿੱਤੀਆਂ?
ਹਾਂਜੀ, ਵਧਾਈਆਂ ਦੇ ਦਿੱਤੀਆਂ ਹੀ ਮੈਂ ਰਾਤੀ।
ਕਦੋਂ?
ਰਾਤੀ ਜਦੋਂ ਆਇਆ।
ਕਦੋਂ ਬਿੱਕੂ?
ਰਾਤੀ ਮੈਂ ਵਧਾਈਆਂ ਦਿੱਤੀਆਂ।
ਮੈਨੂੰ ਤਾਂ ਕੋਈ ਨਹੀਂ ਸੁਣਿਆ।
ਨਹੀਂ ਯਾਰ, ਦਿੱਤੀਆਂ।
ਯਾਰ ਰਾਤੀ ਵਧਾਈਆਂ ਦਿੱਤੀਆਂ।
ਮੈਨੂੰ ਤਾਂ ਸੁਣਿਆ।
ਕੈਮਰਾ ਸਾਫ਼ ਕਰ।
ਇਧਰੋਂ ਏਦਾਂ ਹੀ ਹੋਣਾ, ਧੁੰਦਲਾ ਦਿਖਣਾ।
ਧੁੰਦਲਾ।
ਆਹ ਦੇਖੋ ਬਾਹਰ ਆਣ ਕੇ ਆਦੇ।
ਅਰੇ ਮੈਨੂੰ ਮਾੜੇ ਫੋਨ ਦਿਓ, ਮੈਂ ਮਾੜਾ ਫੋਨ ਕਰਨਾ।
ਹੈਲੋ ਗਾਇਸ।
ਕੈਸੇ ਹੋ?
ਇਹ
ਭਰਾਵਾ ਰਹਿਣ ਦੇ, ਯਾਦ ਕਰਾਈ ਜਾਂਦੀ ਮੈਨੂੰ ਉਹੀ ਗੱਲਾਂ।
ਮੈਨੂੰ ਵੀ ਯਾਦ ਆ ਗਿਆ।
ਪ੍ਰੀਤੀ ਆਉਂਦੀ ਹੁੰਦੀ ਸੀ ਜੇਲ੍ਹ 'ਚ ਮੁਲਾਕਾਤ ਕਰਨ ਮੇਰੀ। ਏਦਾਂ ਦੀ ਆ, ਇਹ ਤੋਂ ਵੀ ਬਰੀਕ ਜਾਲੀ ਆ, ਉਹ 'ਚ ਤਾਂ ਆ ਚੀਜ਼ ਵੀ ਨਹੀਂ ਲੰਘਦੀ ਇੱਥੋਂ ਤਾਂ।
ਉਹ ਪਤਾ ਕਿੱਡੀ ਜਾਲੀ ਬਰੀਕ ਆ,
ਜੇਲ੍ਹ ਦੀ
ਤੁਹਾਨੂੰ ਇੱਥੇ ਕਿ ਦਿਖਣੀ ਨਹੀਂ।
ਤਿੰਨ ਵਾਰੀ ਮੁਲਾਕਾਤ ਇਹ ਘਰਦਿਆਂ ਦੇ ਚੋਰੀ।
ਆ ਬਾਬੇ ਦੇ
ਜੇਲ੍ਹ ਵਿੱਚ ਮੁਲਾਕਾਤਾਂ ਹੋਣੀਆਂ।
ਹੈਲੋ।
ਜਿਹੜੇ ਗਏ ਉਹਨਾਂ ਨੂੰ ਪੁੱਛ ਕੇ ਦੇਖ। ਆਹ ਰੱਬ ਦੀ, ਰੱਬ ਮੂਹਰੇ ਹੱਥ ਆ, 6 ਮਹੀਨੇ ਲਾਏ ਆ ਤੇ ਹੁਣ ਤਾਂ ਇੱਕ ਦਿਨ ਕੱਟ।
ਬਾਬਾ ਔਖਾ।
ਭਰਾਵਾ ਤੂੰ ਹੱਥ ਅੰਦਰ ਨਹੀਂ ਮਿਲਾ ਲਾ ਕੇ ਆ ਜਾ। ਗੁੱਸੇ ਹੋ ਗਿਆ ਗੁੱਸੇ ਹੋ ਗਿਆ,
ਗੁੱਸੇ ਹੋ ਗਿਆ। ਮੈਨੂੰ ਕੀ ਹੋਇਆ?
ਦੌੜ ਗਿਆ। ਗੁੱਸੇ ਏਦਾਂ ਹੁੰਦਾ ਨਾ ਜਿੱਦਾਂ
ਆਹ ਦੇਖੋ, ਮੈਨੂੰ ਕੀ ਹੋਇਆ?
ਬੱਜੇ ਮਨਵੀਰ
ਸਾਡੇ ਹੈ ਬਿੱਕੂ, ਲਾਈਟ ਹਜੇ ਤੱਕ ਨਹੀਂ ਆਈ, ਸਾਡੇ ਸਾਰੇ ਕੱਪੜੇ ਧੋਣ ਵਾਲੇ ਆ।
ਫੋਨ ਵੀ ਡੈਡ ਹੋ ਗਏ ਸਾਡੇ ਤੋਂ।
ਤੁਹਾਡਾ ਫੋਨ ਡੈਡ ਆ, ਮੇਰਾ ਫੋਨ ਦੇ ਲਓ।
ਜੀ ਇਹ ਤਾਂ ਹੁਣ ਚੱਲਦਾ ਹੈ।
ਹਾਂਜੀ, ਆਹ ਦੇਖੋ ਵੀ ਫੋਨ ਬੰਦ।
ਇੱਧਰ ਆਓ, ਇੱਧਰ ਆਓ।
ਹਟੋ।
ਓਏ ਕੋਆ।
ਹੁਣ ਅਸੀਂ ਕਰ ਲਈਏ ਕੰਮ। ਹਾਂਜੀ ਜੀ, ਤੇ ਅੱਜ ਆਪਾਂ ਕੀ ਲੱਗੇ ਆ ਬਣਾਉਣੇ ਤੁਹਾਨੂੰ ਆਪਾਂ ਦੱਸਦੇ ਆ। ਕੁਝ ਸਪੈਸ਼ਲ ਆ। ਤੇ ਸੌਰਵ ਭਾ ਕਿੱਥੇ ਜਾ ਰਹੇ ਆ, ਤੁਹਾਨੂੰ ਦਿਖਾਉਂਦੇ ਆ। ਇਹਨੂੰ ਜੇ ਆਵਾਜ਼ ਮਾਰੀ ਨਾ, ਇਹਨੇ ਸੁਣਨਾ ਨਹੀਂ। ਆ ਜਾਂਦਾ ਪਿਆ। ਇਹ ਲੈਣ ਚੱਲਾ ਗੁਲਾਬ ਦੇ ਫੁੱਲ, ਗੁਲਾਬ ਦੇ ਫੁੱਲ ਲੈਣ ਚੱਲਾ। ਅੱਜ ਵੀ ਚੈੱਕ ਕਰੋ, ਵਾਓ। ਮਨਵੀਰ ਅੰਦਰ ਆ, ਇੱਧਰ ਆ। ਅੱਜ ਸਵੇਰ ਦਾ ਮੀਂਹ ਪੈਂਦਾ ਪਿਆ, ਬਾਰਿਸ਼ ਹੋ ਰਹੀ ਆ। ਤੇ ਬਿੱਕੂ, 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 ਓ ਆ ਗਿਆ। ਆ ਦੇਖੋ ਕੀ ਕੀ ਕਰਦਾ ਹੁੰਦਾ, ਦੇਖੋ। ਲੈ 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 ਲੈ, ਭੰਗੜੇ ਪਾਉਂਦਾ ਹੁੰਦਾ। ਕੀ ਖਾਓ? ਉਹ ਦਿਖਾਵਾਂ? ਆ ਲੈ ਦਿਖਾਵਾਂ। ਆਓ ਕੋ ਚਾਚੂ, ਆਵਾਜ਼ ਮਾਰ ਉੱਚੀ ਥਾਣੀ, ਹੋਰ ਉੱਚੀ। ਬਚ। ਸਰਪਾ ਕੀ ਕਰਦਾ? ਉਹ ਭਰਾਵਾ ਪਈ ਆ।
ਕਿੱਥੇ?
ਆ ਵੇ, ਹਾਂ ਦੇ ਲਿਫਾਫੇ ਚ।
ਆਹ ਇਹ ਸੂਜੀ ਆ।
ਹੋਰ
ਵਾਹ ਵਾਹ ਵਾਹ।
ਉਹ ਬ੍ਰੈਡ ਖਰਾਬ ਸੀਗੇ।
ਬ੍ਰੈਡ ਖਰਾਬ ਆ ਸਾਰੇ।
ਮੈਂ ਕੀ ਕਹਿਣਾ, ਦੇਖ ਤਾਂ,
ਨਹੀਂ ਤਾਂ ਮੈਂ ਦੇਖਿਆ ਹੀ ਸੀ ਪਾਣੀ
ਮੈਂ ਕਿਹਾ ਦੇਖ ਲਾ ਫਿਰ ਵੀ, ਕਿਉਂਕਿ ਮੈਨੂੰ ਨਾ ਸਮੈਲ ਜੀ ਲੱਗਦੀ ਸੀ ਆਉਂਦੀ ਜਿੱਦਾਂ ਕੁੱਤਿਆਂ ਨੂੰ ਪਾਉਣਾ। ਨਹੀਂ, ਸਹੀ ਆ, ਸਹੀ ਆ ਬਾਈ। ਅੱਜ ਅਸੀਂ ਕੀ ਲੱਗਿਆ ਬਣਾਉਣ, ਤੁਹਾਨੂੰ ਦੱਸਦੇ ਆ। ਤੁਸੀਂ ਗੈਸ ਕਰ ਤਾਂ ਲਿਆ ਹੀ ਹੋਣਾ ਆ, ਜਿਹੜੇ ਜਿਹੜੇ ਘਰੇ ਬਣਾਉਂਦੇ ਆ ਉਹਨਾਂ ਨੂੰ ਪਤਾ ਲੱਗ ਹੀ ਗਿਆ ਹੋਣਾ। ਅਸੀਂ ਉਦਾਂ ਆਪਾਂ ਨੂੰ ਤਾਂ ਨਹੀਂ ਆਉਂਦੇ ਭਾਈ ਬਣਾਉਣਾ, ਜੋ ਬਣਾਉਣ ਲੱਗਾ ਸੌਰਵ ਵੀਰਾ।
ਭਾਬੀ ਤੂੰ ਡਰਦਾ ਨਾ ਇੱਥੇ ਹੀ ਹੋਵੇ।
ਹੁਣ ਇਹ ਕੀ ਆ? ਸੂਜੀ ਨੂੰ ਪਾਣੀ ਉਬਾਲਣ ਲੱਗਾ ਭਾ।
ਉਹ ਵੱਲ
ਤੇ ਆ ਹੈਗੇ ਬ੍ਰੈਡ, ਆ ਹੈਗੇ ਗੁਲਾਬ।
ਦੁੱਧ ਨਹੀਂ ਪਿਆ।
ਇਹਨੂੰ ਉੱਥੇ ਰੱਖ ਦੇ। ਦੁੱਧ ਨਹੀਂ ਹੈਗਾ ਸੱਚ
ਨਹੀਂ ਨਾ।
ਨਾ।
ਚੱਲ ਕੋਈ ਨੀ, ਵਾਧੂ ਕੋਈ ਰੌਲਾ ਨਹੀਂ।
ਨਹੀਂ ਹੈਗਾ, ਮੋਟਰਸਾਈਕਲ ਤੇ ਜਾ ਕੇ ਲਿਆ।
ਕੋਈ ਨਹੀਂ, ਲਿਆਉਣਾ ਦੇ ਤੈਨੂੰ।
ਜਾ ਭੱਜ ਕੇ ਲਿਆ ਫੇ।
ਲਿਆਉਣੇ ਹਾਂ, ਰੋਕੇ ਤਾਂ ਸੁਣਾ ਪਹਿਲਾਂ ਕਰ ਲਈਏ। ਹੋਰ ਤਾਂ ਲੈਣੀ ਆ।
ਚਲੋ, ਜਦੋਂ ਸੂਜੀ ਬਾਇਲ ਹੋ ਗਈ ਤਾਂ ਆਪਾਂ ਤੁਹਾਨੂੰ ਦਿਖਾਣੇ ਆ, ਫਿਰ ਆਪਾਂ ਦੱਸਦੇ ਆ ਕੀ ਲੱਗੇ ਆ ਬਣਾਉਣ। ਅੱਜ ਧੁੱਪ ਸਵੇਰ ਦੀ ਹੁਣ ਆ ਨਿਕਲੀ ਮੰਮਾ, ਹੁਣ ਨਿਕਲੀ ਧੁੱਪ ਸਵੇਰ ਦੀ।
ਹੂੰ।
ਮੰਮਾ ਕੱਟਦੇ ਪਏ ਆਲੂ ਤੇ ਪਿਆਜ਼, ਆਲੂ ਪਿਆਜ਼।
ਲਸਣ।
ਲਸਣ ਹੈ ਨਹੀਂ ਹੈ ਨਾ।
ਹੂੰ, ਵਧੀਆ ਲੱਗਣਾ ਤੇ ਹਨਾ।
ਅਸੀਂ ਆਹੋ ਸਾਰਾ ਪੱਤ ਮੰਗਾ ਲਈਏ।
ਬਾਜ਼ਾਰ ਭੋਗ ਜਾਣਾ ਪੈਣਾ, ਇੱਥੋਂ ਥੋੜੀ ਮੈਂ
ਮੰਮਾ ਕੱਟਦੇ ਪਏ ਆਲੂ ਪਿਆਜ਼। ਅੱਜ ਕੀ ਬਣਨ ਲੱਗਾ ਆ? ਚਣਾ। ਅੱਜ ਚਣੇ ਬਣਨਗੇ,
ਬਣਾਉਣਾ।
ਚਣੇ ਬਣਾ।
ਹੁਣ ਤੇ ਖੰਘ ਦੇਖਣ ਸਾਹ ਹੀ ਨਹੀਂ ਲੈਣ ਡਿਆ। ਮੈਂ ਕਿਹਾ ਦਵਾਈ ਲੈ ਆਉਂਦਾ ਤੇ ਉਹ ਤੇ ਇੰਨੀ ਦਵਾਈ ਦਿੰਦੇ ਉਦਣ ਖਾਂਸੀ ਵਾਲਿਆਂ ਨੂੰ ਦਿੰਦੇ ਆ, ਹਰੀ ਹਰੀ ਦਵਾਈ ਨਹੀਂ ਮਿਲਦੀ।
ਹਾਂ ਹਾਂ ਹਾਂ
ਜਿੰਨਾ ਖੰਘ ਉਹ ਵਧੀਆ, ਖੰਘ ਤੋਂ ਬਹੁਤ ਸੋਹਣੀ ਦਵਾਈ।
ਜਿਹੜੀ ਤੁਸੀਂ ਨੇ ਦਾੜਾਂ ਦੀ ਦਵਾਈ ਲੈ ਕੇ ਆਏ ਸੀ ਮੰਮਾ।
ਉਹ ਪਤਾ ਨੀ ਕਿੱਥੇ ਆ।
ਉਹ ਯਾਰ ਮੈਂ ਨਾ ਕਿ ਮੇਰੀ ਜੇਬ 'ਚ ਆ, ਹੁਣ ਇੰਨਾ ਨਹੀਂ ਪਤਾ ਕਿਹੜੀ ਜੇਬ 'ਚ ਆ।
ਹਾਂ।
ਉਦਣ ਕਿਹੜਾ ਪੈਂਟ ਪਾਈ ਸੀ, ਪਜਾਮਾ ਪਾਇਆ ਸੀ।
ਆਹੋ, ਹਾਲ ਦੀ ਘੜੀ ਨੂੰ ਉਹ ਵੀ ਕਿਤੇ ਖਾਈ ਹੋ ਜਾਂਦੀ ਰੱਖੀ ਹੋਊ।
ਉਹ ਮੇਰੇ ਤੁਹਾਨੂੰ ਦਿਖਾਨੀ, ਇੱਕ ਮਿੰਟ ਰੁਕੋ, ਮੈਂ ਦੇਖਦੀ ਹਾਂ। ਜੇ ਤਾਂ ਉਹ ਮੇਰੇ ਮੰਮਾ ਪਜਾਮੇ ਚੋਂ ਹੀ ਫਿਰ ਦੇਖਦੀ ਆ।
ਮੈਨੂੰ ਕੀ ਹੋਇਆ? ਹੂੰ ਮੈਨੂੰ ਕੀ ਹੋਇਆ?
ਨਾਚਾ ਕਿੱਦਾਂ ਕਰਦਾ।
ਮੰਨੂ ਚਾ ਆ ਦੇ, ਬਾਹਰ ਆਓ।
ਬਿੱਲੀ ਆ ਗਈ ਬਾਹਰ, ਬਿੱਲੀ।
ਮਨੂ, ਆ ਦੇ, ਬਿੱਲੀ ਆ ਗਈ ਇੱਧਰ ਦੀ।
ਨੰਨੂ, ਬਿੱਲੀ ਆ ਗਈ। ਨੰਨੂ, ਬਿੱਲੀ।
ਮੰਮੀ ਨੂੰ ਵੀ ਆਰੇ ਲਾਇਆ ਉਹਨੇ।
ਪਿੱਛੇ ਆਪੇ ਕਹਿੰਦਾ ਆ ਜਾ ਨਾ ਝੂਟੇ ਲਈਏ ਚ।
ਨੰਨੂ।
ਆ ਮਾਤੇ ਝੂਟੇ, ਨੰਨੂ ਝੂਲਾ, ਝੂਟੇ ਮਾਟੇ, ਝੂਟੇ ਮਾਟੇ, ਝੂਟੇ ਮਾਟੇ, ਝੂਟੇ ਉਹ ਬੱਲਿਆਂ ਦੇ। ਹਾਂ, ਆਪੇ ਕਹਿੰਦਾ ਵਿੱਚ ਵੜ, ਹੁਣ ਕਹਿੰਦਾ ਪਿੱਛੇ। ਓਏ ਓ ਪਾਪਾ। ਹਾਂ, ਮਿਆ ਫੇ ਮੈਨੂੰ ਉੱਥੋਂ ਬਾਜ ਕਾਤੇ ਮਾਰੀ ਤੂੰ? ਮੈਨੂੰ ਬਾਜ ਕਾਤੇ ਮਾਰੀ?
ਆ ਜਾਓ ਮੰਮਾ, ਆਪਾਂ ਚੱਲੀਏ, ਇਹਨੂੰ ਨਹੀਂ ਬੁਲਾਉਣਾ, ਬੈਡ ਬॉय ਆ, ਬੈਡ ਬॉय।
ਮੈਂ ਦਾਦੀ ਆ ਜਾ। ਮੈਂ ਨਹੀਂ ਆਉਣਾ, ਫੇ ਮੈਂ ਚੱਲੀ। ਕਹਿ ਹਾਂ, ਫੇ ਮੌਕੇ ਕਹੂੰਗਾ। ਐ ਨੰਨੂ ਆ ਮੇਰਾ ਇਹ। ਹੈਂ, ਨੰਨੂ ਆ ਨਾ ਆ ਮੇਰਾ ਮੁੰਡਾ।
ਹਾਂਜੀ ਵੀ ਆਪਾਂ ਨਹਾ ਧੋ ਕੇ ਹੋ ਗਏ ਆ ਫ੍ਰੀ ਤੇ ਸੋ ਹੁਣ ਆਪਾਂ ਬਣਾਵਾਂਗੇ ਕੀ? ਆਪਣੇ ਤੋਂ ਪਈ ਆ ਥੋੜੀ ਜਿਹੀ ਮਕਰੋਨੀ। ਸੋ ਇਹਨੇ ਆਪਣੇ ਲਈ ਇੱਕ ਕੌਲੀ ਪਾਉਣ ਸਕਦੀ ਆ ਕਿਉਂਕਿ ਮੈਨੂੰ ਭੁੱਖ ਬਹੁਤ ਲੱਗੀ ਆ। ਇਹ ਹੁਣ ਆਪਾਂ 2 ਮਿੰਟਾਂ 'ਚ ਬਣਾ ਕੇ ਖਾਣੀ ਆ। ਮਨਵੀਰ ਸਾਡਾ ਜਿੱਦ ਕਰਦਾ ਪਿਆ ਜਾਣ ਲਈ ਵਿਕਰਮ ਦੇ ਨਾਲ, ਕਹਿੰਦਾ ਮੈਂ ਜਾਣਾ ਆ, ਕਹਿੰਦਾ ਕਿ ਮੈਨੂੰ ਲੈ ਕੇ ਨਹੀਂ ਗਏ, ਰੋਂਦਾ ਪਿਆ ਬਹੁਤ ਜ਼ਿਆਦਾ। ਆਪਾਂ ਪਹਿਲਾਂ ਇਹਨੂੰ ਇਹਦੇ 'ਚ ਉਬਾਲ ਲਾਂਗੇ। ਮੈਨੂੰ ਲੱਗਦਾ ਕਿ ਖੁੱਲੇ ਭਾਂਡੇ 'ਚ ਵਧੀਆ ਨੇ, ਆਪਾਂ ਇਹਦੇ 'ਚ ਉਬਾਲਦੇ ਹਾਂ। ਮੈਂ ਕਿਹਾ ਥੋੜੀ ਮਨਵੀਰ ਸਾਡਾ ਬਹੁਤ ਜ਼ਿਆਦਾ ਜਿੱਦ ਕਰਦਾ ਨਾ, ਬਹੁਤ ਜ਼ਿਆਦਾ ਕਰਨ ਲੱਗ ਜਾਂਦਾ। ਇਹਦੀ ਜਿੱਦ ਜਿਹੜੀ ਹੈ, ਇਹਨੂੰ ਸਾਨੂੰ ਕੰਟਰੋਲ ਕਰਨੀ ਪੈਣੀ ਹੈ।
ਹੁਣ ਜਦੋਂ ਵੀ ਕਿਤੇ ਜਾਣਾ ਹੁੰਦਾ ਆ, ਉਦੋਂ ਹੀ ਇਹ ਰੌਲਾ ਪਾਉਣ ਲੱਗ ਜਾਂਦਾ ਕਿ ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ। ਆਪਾਂ ਪਹਿਲਾਂ ਤਾਂ ਮਕਰੋਨੀ ਜਿਹੜੀ ਆ, ਉਹ ਆਪਾਂ ਰੱਖ ਦਿੱਤੀ ਆ ਬਾਲਣ ਨੂੰ, ਬਾਉਲ ਕਰਨੀ ਰੱਖਤੀ ਆ ਥੋੜ੍ਹੇ ਟਾਈਮ ਤੱਕ ਕਿ ਇਹ ਜਦੋਂ ਵੀ ਬਾਉਲ ਹੋ ਗਈ, ਉਹਨਾਂ ਟਾਈਮ ਤੱਕ ਆਪਾਂ ਕੱਟ ਲਈਏ ਪਿਆਜ਼। ਯਾ ਇੱਕ ਪਿਆਜ਼, ਇੱਕ ਹੀ ਪਿਆਜ਼ ਪਾਵਾਂਗੇ, ਜ਼ਿਆਦਾ ਨਹੀਂ। ਤੇ ਪਿਆਜ਼ ਕੱਟ ਲਈਏ। ਪਿਆਜ਼ ਕੱਟੀਏ ਹੁਣ ਆਪਾਂ। ਆ ਤਾਂ ਗਰਮੀ ਇੰਨੀ ਜ਼ਿਆਦਾ ਹੋਈ ਪਈ ਸੀਗੀ ਕਿ ਮਤਲਬ ਹੱਦੋਂ ਵੱਧ ਕੇ। ਉਹ ਦੇਖੋ ਜਿੱਦ ਕਿੰਨੀ ਕਰਦਾ। ਚੱਕੋ, ਪਿਆਜ਼ ਆਪਾਂ ਕੱਟ ਲਏ ਆ, ਛਿੱਲ ਲਿਆ, ਕੱਟਣਾ ਆ। ਤੁਸੀਂ ਦੱਸਿਓ ਵੀ ਮਕਰੋਨੀ ਕਿੱਦਾਂ ਬਣਾਉਂਦੇ ਹੁੰਦੇ ਆ। ਕਈ ਬਿਕਰਮ ਨੂੰ ਗੁੱਸਾ ਚੜਿਆ ਪਿਆ ਕਿ ਮੈਨੂੰ ਲੈ ਕੇ ਕਾਹਤੋਂ ਨਹੀਂ ਗਏ। ਖਿਝ ਪੂਰੀ ਆ ਉਹਨੂੰ, ਕਿਉਂਕਿ ਇਹ ਹਰ ਵਾਰੀ ਜਿੱਦ ਬਹੁਤ ਜ਼ਿਆਦਾ ਕਰਨ ਲੱਗ ਜਾਂਦਾ ਨੂੰ, ਇਸ ਕਰਕੇ ਨਾ ਥੋੜਾ ਜਿਹਾ ਇਹਨੂੰ ਰੱਖਿਆ ਆ। ਇੱਕ ਫੋਨ ਦੀ ਜਿੱਦ ਬਹੁਤ ਕਰਦਾ ਆ, ਇੱਕ ਕਿਤੇ ਆਉਣ ਜਾਣ ਦੀ ਜਿੱਦ ਬਹੁਤ ਕਰਦਾ। ਹਾਂਜੀ, ਮੈਂ ਕਿਹਾ ਮਕਰੋਨੀ ਹੀ ਪਈ, ਉਹੀ ਬਣਾ ਲਈਏ।
ਉਹ ਪਤਾ ਕੀ ਕਰਦਾ, ਵਿਕਰਮ ਦੇ ਸਾਰੇ ਕੱਪੜੇ ਬਾਹਰ ਸੁੱਟ ਦਿੱਤੇ, ਹੁਣ ਉਹਦੇ ਬੂਹੇ ਮੂਹਰੇ ਚੱਪਲਾਂ ਵੀ।
ਹੋ।
ਮੈਨੂੰ ਕਹਿੰਦਾ
ਗਾਇਸ, ਤੁਹਾਨੂੰ ਦਿਖਾਣੀ ਆ, ਸਾਰੇ ਹੀ ਕੱਪੜੇ ਇਹਨੇ ਚੱਕ ਕੇ ਬਾਹਰ ਮਾਰੇ।
ਮੈਨੂੰ ਕਹਿੰਦਾ ਚੱਲ ਬਾਹਰ।
ਤੁਹਾਨੂੰ ਵੀ ਕਹਿੰਦਾ।